ਬਹੁਤ ਸਾਰੇ ਮੇਰੇ ਵਿਰੋਧੀ ਧਿਰ ਦੇ ਸਾਥੀਆਂ ਨੇ ਬੋਲਿਆ, ਕਈਆਂ ਨੇ ਸਮਰਥਨ ਵੀ ਦਿੱਤਾ, ਨਾਲ ਸੁਝਾਅ ਵੀ ਦਿੱਤਾ। ਅਯਾਲੀ ਸਾਹਿਬ ਸਮਰਥਨ ਵੀ ਦਿੱਤਾ, ਨਾਲ ਸੁਝਾਅ ਵੀ ਦਿੱਤੇ, ਕਿਉਂਕਿ ਖੁਦ ਕੋਲੋਨਾਈਜ਼ਰ ਨੇ, ਉਹ ਇਸ ਕਿੱਤੇ ਨਾਲ ਸੰਬੰਧਿਤ। ਕੋਈ ਵੀ ਕਿੱਤਾ ਕਰ ਸਕਦਾ ਕੋਈ ਵੀ ਬੰਦਾ, ਕੋਈ ਮਾੜਾ ਕੰਮ ਨਹੀਂ। ਕੱਲ੍ਹ ਨੂੰ ਕੋਈ ਟਰਾਂਸਪੋਰਟ ਦਾ ਬਿੱਲ ਆਵੇ ਤਾਂ ਅਕਾਲੀ ਦਲ ਨਾ ਬੋਲੇ ਫਿਰ ਚੰਗਾ ਨਹੀਂ ਲੱਗਦਾ, ਕਿਉਂਕਿ ਉਹ ਵੀ ਤਾਂ ਟਰਾਂਸਪੋਰਟ ਦੇ ਵਿੱਚ ਨੇ। ਉਹ ਸੁਝਾਅ ਦੇਣਾ ਉਹਨਾਂ ਨੂੰ, ਟਿਕਟਾਂ ਕਿੰਨੀਆਂ ਹੋਣੀਆਂ ਚਾਹੀਦੀਆਂ, ਰੂਟ ਕਿੰਨੇ ਹੋਣੇ ਚਾਹੀਦੇ ਆ, 30 ਕਿਲੋਮੀਟਰ ਨੂੰ ਕਿਵੇਂ ਕਿਵੇਂ ਵਧਾ ਕੇ ਫਿਰ 30 30 ਕਰਕੇ ਫਿਰ ਕਿਵੇਂ ਅਬੋਹਰ ਤੋਂ ਪਠਾਨਕੋਟ ਲੈ ਕੇ ਜਾਣਾ, ਉਹ ਉਹਨਾਂ ਦਾ ਕੰਮ ਹੈ। ਬੜਾ ਬੜੇ ਬੜੇ।
ਹੈਲੋ। ਹਾਂਜੀ, ਬਾਹਰ ਵਧੀਆ ਪਵਨ ਕਿੱਦਾਂ? ਮੈਂ ਕਿਹਾ ਪਵਨ, ਤੁਹਾਡੇ ਲੁਧਿਆਣੇ ਐਸਐਚਓ ਸਾਈਬਰ ਸੈੱਲ ਦੇ ਵਿੱਚ ਹੈਗੇ ਜਤਿੰਦਰਪਾਲ ਸਿੰਘ ਐਸਐਚਓ,
ਸਪੀਕਰ ਸਾਹਿਬ, ਐਨਓਸੀ ਬਸ ਇੰਨਾ ਕੁ। ਵਿੱਚ ਜੋ ਮਰਜ਼ੀ ਬੋਲੀ ਜਾਓ, ਮੁੱਖ ਬਿੰਦੂ, ਪਾਪਰਾ ਐਕਟ, ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ।
ਇੰਸਪੈਕਟਰ ਜਤਿੰਦਰ ਸਿੰਘ ਐਸਐਚਓ ਸਾਈਬਰ ਸੈੱਲ। ਆਹ ਨੰਬਰ ਦੇ ਲੈ।
ਜੇ ਅਸੀਂ ਪਲਾਟ ਲਿਆ ਸੀਗਾ, ਮੇਰਾ ਬਾਪੂ ਰਿਟਾਇਰ ਹੋਇਆ ਸੀਗਾ, ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ, ਬਾਅਦ ਚ ਪਤਾ ਲੱਗਿਆ ਕਲੋਨੀ ਇਲੀਗਲ ਹੈ।
ਹਾਂ, ਇੰਸਪੈਕਟਰ ਹੈ ਜਤਿੰਦਰ ਸਿੰਘ, ਐਸਐਚਓ ਸਾਈਬਰ ਸੈੱਲ ਲੁਧਿਆਣਾ। ਹੋਰ ਕਿੱਦਾਂ? ਕਿਹੜੇ ਚੈਨਲ ਲਈ ਕਰਨੀ ਹੈ?
ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਸ਼ਹਿ ਨਾਲ ਸੀ ਬੰਦਾ, ਉਹ ਕਲੋਨੀ ਕੱਟ ਕੇ ਚਲਾ ਗਿਆ ਜੀ।
ਠੀਕ ਹੈ, ਜਸਵਿੰਦਰ ਵੀ ਟੀਵੀ ਚਲਾ ਰਿਹਾ।
ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਤਾਂ ਕਲੋਨੀ ਇਲੀਗਲ ਹੈ। ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ, ਕਹਿੰਦੇ ਕਲੋਨੀ ਇਲੀਗਲ ਹੈ। ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ।
ਠੀਕ ਹੈ, ਠੀਕ ਹੈ।
ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ, ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ।
ਗੱਡੀਆਂ ਚੱਲਦੇ ਲੁਧਿਆਣੇ।
ਜੇ ਕਲੋਨੀ ਨਕਲੀ ਹੈ, ਅਸੀਂ ਕਿੱਥੇ ਪੈਸੇ ਲਾਤੇ ਫਿਰ? ਬੰਦੇ ਨਾਲ ਗੱਲ ਕਰੋ। ਉਹ ਬੰਦਾ ਕੀ ਕਰਦਾ ਸੀਗਾ ਜੀ? ਮੇਰੇ ਕੋਲ ਰਿਕਾਰਡ ਪਿਆ। ਉਹ ਬੰਦਾ ਲੀਡਰਾਂ ਦੇ ਗਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ।
ਚਲੋ, ਤੂੰ ਭੇਜੀ ਸਟੋਰੀ ਚੱਲੀ ਤੇ
ਵੋਟਾਂ ਵੇਲੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਇਹਨਾਂ ਨੂੰ ਵੀ ਪਤਾ ਹੀ ਹੈ ਵੀ ਸਾਰਾ ਕੁਝ ਲੀਗਲ ਹੋ ਜਾਂਦਾ ਫਿਰ ਤਾਂ।
ਉੱਪਰ ਨਹੀਂ ਚੱਲੀ।
ਕਿਵੇਂ ਹੋ ਗਈ ਲੀਗਲ, ਅਸੀਂ ਕਰਾ ਦਾਂਗੇ ਲੀਗਲ। ਐ ਕੰਮ ਚੱਲਦਾ ਰਿਹਾ ਜਨਾਬ।